Hello guys,
Hello.
ਬਾਈ ਸਾਰਿਆਂ ਦਾ ਫਿਰ ਤੋਂ ਸਵਾਗਤ ਆ ਆਪਣੇ ਇੱਕ ਨਵੇਂ ਵਲੌਗ ਦੇ ਵਿੱਚ। ਜਿਵੇਂ ਤੁਹਾਨੂੰ ਦਿਖਾਇਆ ਸੀਗਾ ਪਹਿਲਾਂ, ਚਾਈਨਾ ਟਾਊਨ ਵਿਖਾਇਆ ਸੀਗਾ ਨਾ, ਲਿਟਲ ਇੰਡੀਆ Little India ਵਿਖਾਇਆ ਸੀਗਾ, ਤੇ ਉਦੋਂ ਬਾਅਦ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਚੱਲਾਂਗੇ ਹੋਟਲ ਦੇ ਵਿੱਚ ਤੇ ਪੂਲ ਜਿਹੜਾ ਵਾ, ਪੂਲ ਦਾ ਵਿਊ ਇੰਜੋਏ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਪੂਲ ਇੱਥੋਂ ਦਾ ਤੇ ਆਪਣਾ ਹੋਟਲ ਜਿਹੜਾ ਪੰਜ ਸਟਾਰ ਹੋਟਲ ਆ, ਬੜਾ ਜ਼ਬਰਦਸਤ ਹੋਟਲ ਆ।
Little India.
ਦਿਖਾਉਂਦੇ ਆ ਬਾਹਰ ਦਾ ਵਿਊ ਤੇ ਫਿਰ ਆਪਾਂ ਚੱਲਦੇ ਆ ਪੂਲ ਦੇ ਅੰਦਰ।
Like awesome view.
ਤੇ ਬਾਹਲਾ ਜ਼ਬਰਦਸਤ ਵਿਊ ਹੈ ਯਾਰ, ਬਾਹਲਾ ਜ਼ਬਰਦਸਤ। ਆ ਦਿਖਾ ਦਿੰਦੇ ਤੁਹਾਨੂੰ, ਇਹ ਆ ਦੇਖੋ, ਓ ਹੋ ਹੋ ਹੋ, ਆ ਗਾਈਜ਼ ਆ ਦੇਖੋ, ਪਹਿਲਾਂ ਤਾਂ ਵਿਊ ਦੇਖੋ ਇੱਥੋਂ ਦਾ।
ਹਾਂ
ਆਏ ਹਾਏ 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 ਹਾਏ, ਕਿਆ ਵਿਊ ਆ, ਕਿਆ ਬਾਤ ਆ। ਦੇਖੋ ਯਾਰ ਵਿਊ। ਆ ਹੈਗਾ ਪੂਲ, ਠੀਕ ਆ, ਤੇ ਪੂਲ ਆਪਣੀ ਨਾਰਮਲ ਹਾਈਟ ਦਾ ਪੂਲ ਆ ਤੇ ਇਹ ਹੈਗਾ ਵਾ ਸੈਂਤੀਵੇਂ ਨੰਬਰ ਫਲੋਰ ਦੇ ਉੱਤੇ ਆ, ਮਤਲਬ ਕਿ ਇਸ ਬਿਲਡਿੰਗ ਦਾ ਜਿਹੜਾ ਸਭ ਤੋਂ ਉੱਚਾ ਫਲੋਰ ਆ ਉਹਦੇ ਨੰਬਰ ਤੇ ਆ ਇਹਨੂੰ।
ਹਮ ਉਹ ਰਿਹਾ ਟਵਿਨ ਟਾਵਰ, ਉਹ ਰਿਹਾ ਕੇ ਐਲ ਟਾਵਰ, ਉਹ 'ਚ ਅਸੀਂ ਜਾ ਕੇ ਆਏ ਸੀਗੇ।
ਉਹ ਰਿਹਾ ਟਵਿਨ ਟਾਵਰ ਆ, ਕੇ ਐਲ ਟਾਵਰ, ਅਸੀਂ ਉੱਥੇ ਜਾ ਕੇ ਆਏ ਸੀਗੇ, ਤੁਸੀਂ ਸਾਡੇ ਪੁਰਾਣੇ ਪੁਰਾਣੇ ਵਲੌਗ ਵੇਖਿਓ।
ਉੱਥੇ ਵੀ ਜਾ ਕੇ ਆਏ ਹੋਏ ਆ।
ਤੇ ਆ ਰਿਹਾ ਟਵਿਨ ਟਾਵਰ ਜਿੱਥੇ ਆਪਾਂ ਉੱਥੇ ਵੀ ਗਏ ਸੀਗੇ, ਠੀਕ ਆ। ਤੇ ਇਹ ਹੈਗਾ ਸੈਂਤੀਵੇਂ ਨੰਬਰ ਫਲੋਰ ਤੇ ਆ ਤੇ ਆਪਾਂ ਹੁਣ ਚੱਲਦੇ ਆ ਪੂਲ ਦੇ ਅੰਦਰ ਤੇ ਕਰਦੇ ਆ ਇੰਜੋਏ।
ਚਲੋ
ਤੇ ਆਪਣੇ ਬਾਈ ਪੁਰਾਣੇ ਵਲੌਗ ਵੀ ਜ਼ਰੂਰ ਵੇਖਿਓ। ਜਿਵੇਂ ਤੁਹਾਨੂੰ ਮੇਰੇ ਬਾਰੇ ਨਹੀਂ ਪਤਾ ਤਾਂ ਮੇਰਾ ਨਾਮ ਹੈਗਾ ਸੈਮ ਤੇ ਆਪਾਂ ਆਏ ਆ ਆਸਟ੍ਰੇਲੀਆ ਤੋਂ ਆਏ ਆ, ਠੀਕ ਆ। ਜਿਹੜੇ ਨਵੇਂ ਇਸ ਚੈਨਲ ਤੇ ਆਏ ਆ YouTube channel ਤੇ, ਤੇ ਆਪਣੇ ਚੈਨਲ ਦਾ ਨਾਮ ਹੈਗਾ aussie travel couple ਆ ਚੈਨਲ ਦਾ ਨਾਮ। ਆਪਾਂ ਨਾਰਮਲੀ ਆਪਾਂ ਆਸਟ੍ਰੇਲੀਆ ਦੀ ਲਾਈਫ ਬਾਰੇ ਵੈਸੇ ਦਿਖਾਉਂਦੇ ਆ ਕਿ ਆਸਟ੍ਰੇਲੀਆ ਦੇ ਵਿੱਚ ਕੀ ਕੀ ਚੱਲਦਾ ਵਾ, ਹਨਾ, ਜਾਂ ਮਤਲਬ ਆਸਟ੍ਰੇਲੀਆ ਦੀ ਲਾਈਫ ਦੇ ਵਿੱਚ ਜੋ ਜੋ ਚੱਲਦਾ ਵਾ ਉਹ ਸਾਰਾ ਕੁਝ ਦਿਖਾਉਂਦੇ ਆ ਆਸਟ੍ਰੇਲੀਆ ਦਾ ਲਾਈਫ ਸਟਾਈਲ। ਪਰ ਕਦੇ ਕਦੇ ਆਪਾਂ ਟਰੈਵਲ ਵੀ ਕਰਦੇ ਆ, ਠੀਕ ਆ। ਆਹ ਦੇਖੋ, ਇਹ ਇੱਧਰ ਬਾਰ, ਇਧਰ ਬਾਰ ਆ ਰਾਈਟ ਸਾਈਡ ਤੇ, ਆ ਰੈਸਟੋਰੈਂਟ ਦੇ ਇਧਰ ਬੈਠੇ ਆ ਲੋਕੀ। Hello, I need to order food. ਬਾਈ ਪਹਿਲਾਂ ਆਪਾਂ ਨਾ ਫੂਡ ਆਰਡਰ ਕਰ ਦਈਏ ਕੋਈ। ਮੈਂ ਨਰਦੀਪ ਨੂੰ ਵਿਖਾਦਾ ਉਹਨੇ ਕੀ ਖਾਣਾ ਵਾ। ਮੇਰਾ ਇਰਾਦਾ ਸੀ ਪੀਜ਼ਾ ਖਾਣ ਦਾ, ਪਰ ਪੀਜ਼ਾ ਹੈ ਨਹੀਂਗਾ ਇੱਥੇ, ਤੇ ਇਸ ਕਰਕੇ ਮੈਂ ਉਹਨੂੰ ਪੁੱਛਦਾ ਵਾਂ ਕਿ ਉਹਨੇ ਕੀ ਖਾਣਾ ਵਾ, ਫਿਰ ਆਪਾਂ ਆਰਡਰ ਕਰ ਦਈਏ ਇੱਕ ਵਾਰੀ ਫੂਡ। ਤਿਲਕਣ ਬਹੁਤ ਜ਼ਿਆਦਾ ਇੱਥੇ ਯਾਰ। ਨਰਦੀਪ ਆਰਡਰ ਵੇਖ ਕੀ ਕਰਨਾ,
ਕਰੋ।
ਪੀਜ਼ਾ ਨਹੀਂ ਹੈਗਾ।
ਉਹ ਜੋ ਮਰਜ਼ੀ ਕਰੋ ਆਰਡਰ।
ਹਾਂ ਆ ਜਾ ਫਿਰ ਇੱਕ ਵਾਰੀ ਵੇਖ ਲਾਣਾ। ਆਰਡਰ ਵੇਖ ਕੀ ਕਰਨਾ, ਪੀਜ਼ਾ ਨਹੀਂ ਹੈਗਾ,
ਪੀਜ਼ਾ ਨਹੀਂ ਹੈ, ਪੀਜ਼ਾ ਨਹੀਂ ਹੈਗਾ ਇਹਨਾਂ ਕੋਲ। ਓਕੇ।
ਦੇਖ ਕੀ ਆਰਡਰ ਕਰਨਾ। ਜਿਹੜਾ ਇਹ ਰੈਸਟੋਰੈਂਟ ਹੈ ਨਾ ਜਿਹੜਾ ਇੱਥੇ ਬਣਿਆ, ਇਹ ਗਿਆਰਾਂ ਵਜੇ ਬੰਦ ਹੋ ਜਾਣਾ ਵਾ ਉਹ ਕਹਿੰਦੇ, ਤੇ ਇਸ ਕਰਕੇ ਆਪਾਂ ਇੱਕ ਵਾਰੀ ਫੂਡ ਆਰਡਰ ਕਰ ਦਿੰਦੇ ਆ। ਲੈ ਗਾਈਜ਼ ਆਪਾਂ ਆਰਡਰ ਕੀਤਾ ਵਾ ਇੱਕ ਬਰਗਰ ਤੇ ਇੱਕ ਕੀਤਾ ਪਾਸਤਾ। ਆਇਆ ਨਰਦੀਪ? ਚਲੋ ਗਾਈਜ਼ ਆਪਾਂ ਚੱਲਦੇ ਪਾਣੀ ਦੇ ਅੰਦਰ। ਇਹ ਆ ਓ ਹੋ ਹੋ ਹੋ,
ਹਰੀਆ ਹਰੀਆ।
ਪਾਣੀ ਠੰਡਾ ਨਹੀਂਗਾ, ਨਾਰਮਲ ਹੀ ਆ। ਧਿਆਨ ਨਾਲ ਆਈ, ਧਿਆਨ ਨਾਲ, ਧਿਆਨ ਨਾਲ। ਲੈ ਗਾਇਸ ਤੇ ਜਮਾ ਐਂਡ ਦੇ ਉੱਤੇ ਆਪਾਂ ਆਹ ਦੇਖੋ, ਇਹ ਆ ਰਿਹਾ, ਆਹ ਦੇਖੋ ਵਿਊ ਪਿੱਛੋਂ ਘੈਂਟ ਆ ਵਿਊ। ਪਿੱਛੇ ਪਿੱਛੇ ਆਪਣੀ ਜਿਹੜੀ ਹੈਗੀ ਆ ਸਿਟੀ ਸਾਰੀ Kuala Lumpur, ਆਪਾਂ ਇਸ ਵਕਤ Kuala Lumpur ਦੇ ਵਿੱਚ ਆ ਤੇ ਆ ਹੈਗੀ ਆ ਸਿਟੀ ਸਾਰੀ ਪਿੱਛੇ ਵੇਖਦੀ ਪਈ।
I am.
ਕੀ ਬਾਤ ਆ, ਆਹਾ ਹਾ ਹਾ ਹਾ, ਨਜ਼ਾਰਾ ਬੜਾ ਘੈਂਟ ਆ ਯਾਰ। ਹਾਂ, ਆ ਨਰਦੀਪ ਵੀਡੀਓ ਬਣਾਉਂਦੀ ਪਈ ਆ ਵਧੀਆ
You know, Insta is important. So follow me.
ਵਧੀਆ ਵਧੀਆ। ਆ ਦੇਖੋ ਵਿਊ, ਕੀ ਬਾਤ ਆ, ਜ਼ਬਰਦਸਤ ਆ ਨਾ ਵਿਊ। ਆਪਾਂ ਕੈਮਰਾ ਲਾਤਾ ਇੱਥੇ, ਹੁਣ ਆਪਣਾ ਇੱਥੇ ਸਟੈਂਡ ਤੇ ਲੱਗ ਗਿਆ ਕੈਮਰਾ। ਹੁਣ ਆਪਾਂ ਚੱਲਦੇ ਪੂਲ ਦੇ ਅੰਦਰ। ਪਿੱਛੇ ਇੱਕ ਦੋ
ਮਜ਼ਾ ਨਹੀਂ ਆ। ਨਹੀਂ ਨਹੀਂ।
ਏ ਬਈ ਤੈਰਨਾ ਤਾਂ ਨਹੀਂ ਆਉਂਦਾ, ਪਰ ਥੋੜਾ ਥੋੜਾ ਬਹੁਤਾ ਆਉਂਦਾ ਵਾ, ਜਿੰਨਾ ਕਿ ਵੀ ਆਉਂਦਾ ਤਾਂ ਆਪਾਂ ਤੈਰ ਲਈਦਾ ਵਾ।
ਨਹੀਂ ਨਹੀਂ ਮੈਨੂੰ ਆਉਂਦਾ।
ਇਹ
ਬੇਬੀ, ਆਪਣਾ ਆਰਡਰ ਕਿਹੜੇ ਨੰਬਰ ਤੇ ਆਊਗਾ? ਆਪਣਾ ਆਰਡਰ ਕਿਹੜੇ ਨੰਬਰ ਤੇ ਆਊਗਾ? ਆਪਣਾ ਆਰਡਰ ਕਿਹੜੇ ਨੰਬਰ ਤੇ ਆ?
ਮੈਂ ਉਹਨੂੰ ਕਿਹਾ ਮੈਂ ਪੂਲ 'ਚ ਆ,
ਅੱਛਾ,
ਮੈਂ ਫੂਡ ਦਾ ਆਰਡਰ ਦਿੱਤਾ ਹੈ ਵਾ, ਬਾਈ ਨੂੰ ਕਹਤਾ ਸੀ ਮੈਂ ਪੂਲ ਦੇ ਵਿੱਚ ਆ ਤੇ ਇਸ ਕਰਕੇ ਮੈਨੂੰ ਕਾਲ ਕਰਦੀ। Malaysia Malaysia ਆਪਣਾ ਫੂਡ ਹੋ ਗਿਆ ਰੈਡੀ, ਉਹਨਾਂ ਦੀ ਕਾਲ ਆ ਗਈ ਆ। ਬ੍ਰਦਰ ਵਨ ਸੈਕਿੰਡ, ਬੇਕਨ ਆ ਤਾਂ
ਮੈਂ ਵੈਜੀਟੇਰੀਅਨ ਖਾਵਾਂ।
I have ordered only vegetarian uh, pasta. So this is with bacon, I think. ਆਪਣਾ ਬਾਈ ਫੂਡ ਆ ਗਿਆ, ਬਰਗਰ, ਪਾਸਤਾ ਮੇਰਾ ਰਹਿ ਗਿਆ ਵਾ ਹਾਲੇ। ਆ ਹੈਗਾ ਵਾ ਆਪਣਾ ਫਰਾਈ ਆ।
ਆਹ ਸਿਟੀ ਦਾ ਵਿਊ ਸਾਰਾ ਦੇਖੋ।
ਇਹ ਤਾਂ ਨੂਡਲਸ ਹੈ।
ਨੂਡਲਸ ਪਾਸਤਾ ਹੀ ਆ ਇਹ ਇੱਕ ਹਿਸਾਬ ਦਾ, ਪਤਾ ਨਹੀਂ ਕੀ ਆ, ਮੈਨੂੰ ਨਹੀਂ ਪਤਾ, ਮੈਂ ਵੀ ਪਹਿਲੀ ਵਾਰੀ ਖਾਣ ਲੱਗਾ। छोटे बड़े बड़े शहरों में छोटी छोटी बातें होती रहती है। ਬੇਬੀ, ਪਾਸਤਾ ਹੋਰ ਵੀ ਹੁੰਦੇ ਆ, ਕੱਲੇ ਉਹ ਨਹੀਂ ਹੁੰਦੇ। ਚੱਲ ਜੋ ਮਰਜੀ ਆ, ਕੋਈ ਨਾ, ਬਣ ਗਿਆ ਵਾ। ਆ ਵੇਖੋ, ਠੀਕ ਆ ਟੇਸਟ ਆ। ਵਿਊ ਆਉਂਦਾ ਪਿਆ ਘੈਂਟ।
ਚਲੋ ਗਾਇਜ਼, ਆਪਾਂ ਇਹ ਵਲੌਗ ਨੂੰ ਇੱਥੇ ਫਿਨਿਸ਼ ਕਰਦੇ ਹਾਂ ਤੇ ਹੋਪਫੁਲੀ ਤੁਹਾਨੂੰ ਵਧੀਆ ਲੱਗਾ ਹੋਊਗਾ। ਤੇ ਚਲੋ ਆਪਾਂ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, bye bye, tata, good night.